ਜਿਦਾਂ ਇਦਾਂ ਸਾਡੇ ਭਾਬੀ ਕੋਲੇ ਪਰਚ ਪਿਆ ਜਦੋਂ ਉਹਦੀ ਬੈਗ ਆਈ ਬੰਦੇ ਦੀ ਤੇ ਜਦੋਂ ਅਸੀਂ ਰੋਵਾ ਪੈ ਗਿਆ ਬੰਦਾ ਫਿਰ ਬੈਗ ਲੈ ਕੇ ਭੱਜ ਗਿਆ ਟਾਇਲਾ ਗਿਆ ਅਸੀਂ ਇੱਧਰ ਉੱਧਰ ਭੱਜੇ ਆ ਸਾਰੇ ਜਾਣੇ ਪਤਾ ਨਹੀਂ ਲੱਗਿਆ ਕਿੱਦਾਂ ਕਰ ਗਿਆ ਕੀ ਕੁਸ਼ੀ ਕਰ ਬੈਗ ਦੇ ਵਿੱਚ ਇੱਕ ਆਪਣੇ ਆਈਫੋਨ ਸੀਗਾ ਜੀ ਕੈਸ ਸੀਗਾ ਜੀ ਸਿਕੰਡ ਸੀਗੇ ਅੱਜ ਦੇ ਸੀ ਗਹਿਣੇ ਸੀਗੇ ਸੀ ਹਾਂਜੀ ਵਿੱਚ ਬਹੁਤ ਕੁਝ ਆ ਜੀ ਕਮਟਾਂ ਦੇ ਸੀਗਾ ਬਹੁਤ ਕਿੰਨੇ ਦਾ ਨੁਕਸਾਨ ਹੋ ਗਿਆ ਨੁਕਸਾਨ ਮੇਰੇ ਹਿਸਾਬ ਨਾਲ ਘਟੋ ਘਾਟਾ ਜੀ ਲੱਖ ਤੋਂ ਉੱਪਰ ਆਇਆ ਸਮਰਾਲਾ ਨੇੜੇ ਕੁਲਾਲ ਟੋਲ ਪਲਾਜ਼ਾ ਕੋਲ ਸਥਿਤ ਰਾਇਲ ਕੈਸਲ ਮੈਰਿਜ ਪੈਲੇਸ ਵਿੱਚ ਵਿਆਹ ਸਮਾਗਮ ਦੌਰਾਨ ਇੱਕ ਜੈਹੀ ਘਟਨਾ ਸਾਹਮਣੇ ਆਈ ਜਿਸ ਨਾਲ ਖੁਸ਼ੀ ਦਾ ਮਾਹੌਲ ਤੁਰੰਤ ਗਮਗੀਨ ਬਣ ਗਿਆ। ਲਾੜੇ ਦੀ ਮਾਤਾ ਦੇ ਪਰਸ ਵਿੱਚੋਂ ਲੱਖਾਂ ਰੁਪਏ ਦੇ ਕੀਮਤੀ ਗਹਿਣੇ, ਨਕਦੀ ਅਤੇ ਆਈਫੋਨ ਗਾਇਬ ਹੋ ਗਏ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਮੌਕੇ ਤੇ ਕੰਮ ਕਰ ਰਿਹਾ ਇੱਕ ਵੇਟਰ ਵੱਲੋਂ ਇਹ ਚੋਰੀ ਕੀਤੀ ਗਈ ਹੈ ਅਤੇ ਉਹ ਪਰਸ ਲੈ ਕੇ ਮੌਕੇ ਤੋਂ ਫਰਾਰ ਹੋ ਗਿਆ। ਪਰਿਵਾਰ ਵੱਲੋਂ ਦੋਸ਼ ਲਗਾਇਆ ਗਿਆ ਹੈ ਕਿ ਘਟਨਾ ਤੋਂ ਬਾਅਦ ਮੈਰਿਜ ਪੈਲੇਸ ਦੇ ਪਰਬੰਧਕਾਂ ਨਾਲ ਸੰਪਰਕ ਕੀਤਾ ਤਾਂ ਉਨ੍ਹਾਂ ਵੱਲੋਂ ਕੋਈ ਵੀ ਜਵਾਬ ਨਹੀਂ ਦਿੱਤਾ ਗਿਆ ਸਮਰਾਲਾ ਪੁਲਿਸ ਦੇ ਐਸ ਐਚਓ ਪੁਲਿਸ ਟੀਮ ਸਮੇਤ ਮੌਕੇ ਤੇ ਪਹੁੰਚੇ ਅਤੇ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਸੀ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਖੰਗਾਲੀ ਚਾਰੀ ਹੈ ਅਤੇ ਮੈਰਿਜ ਪੈਲਸ ਦੇ ਸਟਾਫ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਸੈਕਉਰਿਟੀ ਗਾਰਡ ਇਥੇ ਬੌਂਸਰ ਵੀ ਨਾਲ ਸਪੌਂਸਰ ਵੀ ਨਾਲ ਇਥੇ ਫਿਰ ਵੀ ਕੋਈ ਇਥੇ ਸੁਣਵਾਈ ਨਹੀਂ ਹੋ ਰਹੀ ਜੀ ਜਿਦਾਂ ਇਦਾਂ ਸਾਡੇ ਭਾਬੀ ਦੇ ਕੋਲੇ ਪਰਚ ਪਿਆ ਜਦੋਂ ਉਹਦੀ ਬੈਗ ਆਈ ਹੈ ਬੰਦੇ ਦੀ ਇਜਾ ਅਹੀਂ ਰੋਲਾ ਪੈ ਗਿਆ ਬੰਦਾ ਫਿਰ ਬੈਗ ਲੈ ਕੇ ਭੱਜ ਗਿਆ ਫਿਰ ਲੈ ਕੇ ਅਹੀਂ ਇਹ ਤੂੰ ਉਧਰ ਭੱਜੇ ਸਾਰੇ ਜਣੇ ਪਤਾ ਨਹੀਂ ਲੱਗਿਆ ਕਿੱਥੇ ਲੈ ਕੇ ਬੈਗ ਵਿੱਚ ਕੀ ਕੁਛੀ ਗੱਲ ਬੈਗ ਦੇ ਵਿੱਚ ਇੱਕ ਆਪਣੇ ਆਈਫੋਨ ਸੀਗਾ ਜੀ ਕੈਸ਼ ਸੀਗਾ ਜੀ ਸਿਕੰਡ ਸੀਗੇ ਅੱਜ ਦੇ ਜੀ ਗਹਿਣੇ ਸੀਗੇ ਜੀ ਹਾਂਜੀ ਵਿੱਚ ਬਹੁਤ ਕੁਝ ਆ ਜੀ ਪੇਮਟਾਂ ਵਿੱਚ ਸੀਗਾ ਬਹੁਤ ਕਿੰਨੇ ਦਾ ਨੁਕਸਾਨ ਹੋਇਆ ਨੁਕਸਾਨ ਮੇਰੇ ਹਿਸਾਬ ਨਾਲ ਘੱਟੋ ਘਾਟ 20 ਲੱਖ ਤੋਂ ਉੱਪਰ ਆ ਜੀ ਨੁਕਸਾਨ ਹਾਂਜੀ ਉੱਪਰ ਹੀ ਹੋਗਾ 50 ਲੱਖ ਦੇ 20 ਲੱਖ ਦੇ ਵਿੱਚ ਕਰੀਬ ਆ ਪਹਿਲਾਂ ਸਵਾਲਾਂ ਨਾਲ ਗੱਲ ਕੀਤੀ ਸਵਾਰ ਜੀ ਪਹਿਲ ਸਵਾਲਾਂ ਨਾਲ ਗੱਲ ਕੀਤੀ ਜੋ ਜਿਹੜੇ ਇੱਥੇ ਮੈਨੇਜਰ ਸਾ ਉਹ ਕਹਿੰਦੇ ਜੀ ਮਨੂੰ ਕੋਈ ਪਤਾ ਨਹੀਂ ਆ ਐਮ ਡੀ ਆਪ ਹੁੰਦੇ ਚਲੋ ਐਮ ਡੀ ਸਾਹਿਬ ਆਏ ਤੇ ਐਮ ਡੀ ਸਾਹਿਬ ਆਉਂਦੇ ਕਿਤੇ ਮੇਰੀ ਧਿਆਨ ਨਾਲ ਗੱਲ ਸੁਣ ਲੋ ਉੱਚੀ ਆਵਾਜ਼ ਚ ਗੱਲ ਨਹੀਂ ਕਰਨੀ ਐਦਾਂ ਉਂਗਲਾਂ ਖਰੀਆਂ ਕਰ ਲਿਆ ਪੇ ਠੀਕ ਹੈ ਉਹ ਮਾਲ ਕਰ ਕਹਿੰਦੇ ਵੀ ਤੁਸੀਂ ਮੈਨੂੰ ਖਰੀਦਿਆ ਹੋਇਆ ਜੋ ਤੋ ਕਹਿੰਦੇ ਤੁਸੀਂ ਸਾਨੂੰ ਖਰੀਦਿਆ ਹੋਇਆ ਉਹ ਤੋ ਕਹਿੰਦੇ ਮਾਰਿਆ ਧਫਾ ਕਹਿੰਦੇ ਕਰ ਲੋ ਚੈੱਕ ਕਰਨੇ ਕੈਮਰੇ ਮੈਂ ਨਹੀਂ ਚੈੱਕ ਕਰਨੇ ਅਸੀਂ ਆਈ ਹਾਂ ਭੱਜਣ ਲੱਗਿਆ ਤਾਂ ਆਫਿਸ ਤੋਂ ਬਾਹਰ ਪੇ ਚੱਲ ਗਿਆ ਬਾਹਰ ਨਹੀਂ ਭੱਜਦੇ ਰਹੇ ਕਿ ਤੂੰ ਬਾਹਰ ਬਾਹਰ ਨਿਕਲ ਕੇ ਦੱਸ ਤੇ ਜਿਹੜੇ ਉਹਨਾਂ ਦੇ ਬਾਕੀ ਮੁਲਾਜ਼ਮ ਕਹਿੰਦੇ ਬੌਂਸਰ ਬੁਲਾਓ ਵੇਰਾਪਾ ਦਵਾ ਲਿਓਗੇ ਕਹਿੰਗੇ ਬਲਾਓ ਪਹਿਲਾਂ ਬੌਕਸਰ ਬੁਲਾਓ ਅਸੀਂ ਬੌਕਸਰਾਂ ਨੂੰ ਦੇਖੀਏ ਬੌਕਸਰ ਕੀ ਕਰਦੇ ਆ ਪਹਿਲਾਂ ਕਿ ਸਾਡਾ ਇਨਾ ਨੁਕਸਾਨ ਹੋ ਗਿਆ ਉਪਰੋ ਤੁਸੀਂ ਕਹਿੰਨੇ ਬੌਕਸਰ ਬੁਲਾਓ ਬੌਕਸਰ ਦੇਖ ਲੈਣੇ ਬੌਕਸਰ ਕੀ ਕਰਦੇ ਆ ਸਾਡਾ ਜਿਵੇਂ ਕਿ 20 ਲੱਖ ਦਾ ਨੁਕਸਾਨ ਤੁਸੀਂ ਦੇ ਗਏ ਵਾਡਾ ਨੁਕਸਾਨ ਜਿਆਦਾ ਨਿਕਲਿਆ ਸਿਟੀ ਵਾਰੇ ਕਿਹਾ ਗਿਆ ਉਪਰੋ ਦਾ ਇਹ ਰਿਐਕਸ਼ਨ ਇਹ ਕੋ ਚੰਗੀ ਗੱਲ ਇਹਨਾਂ ਬਿਲਕੁਲ ਨਹੀਂ ਚੰਗੀ ਗੱਲ ਜੀ ਬਿਲਕੁਲ ਖੁੱਲ ਚੰਗੀ ਗੱਲ ਨਹੀਂ ਜੀ ਹਾਂਜੀ ਉਪਰੋ ਛਾੜੇ ਉਪਰੋ ਸਾਡੀ ਬੇਟੀ ਜਿਹੜੀ ਇੰਟਰਵਿਊ ਦੇ ਰਹੀ ਆ ਉਹ ਉਹਨਾਂ ਨੇ ਕਹੜੇ ਮੇਰੇ ਨਾਲ ਇਦਾਂ ਹੁੰ ਹਾਂਜੀ ਇਹ ਤਾਂ ਉਂਗਲਾ ਖੜੇ ਖੜੇ ਆਰਾਮ ਨਾਲ ਗੱਲ ਕਰੋ ਆਰਾਮ ਨਾਲ ਇਹ ਆਰਾਮ ਨਾਲ ਗੱਲ ਕਰੀ ਗੱਲ ਕਰੀ ਇਹਦੀ ਚ ਕਿਹੜੀ ਗੱਲ ਹੋ ਕੇ ਆਉਂਦਾ ਦਬਕੇ ਮੰਡਿਆ ਪਿਆ ਜਿਹੜਾ ਐਮਰਜੈਂਸੀ ਪੁਲਿਸ ਨੂੰ ਸ਼ਿਕਾਇਤ ਕੀਤੀ ਤੇ ਪੁਲਿਸ ਨੂੰ ਆਪਾਂ ਕੰਪਲੇਨ ਕੀਤਾ ਵਾ ਫੋਨ ਕੀਤਾ ਸੀਗਾ ਪੁਲ ਛੱਲੇ ਤੱਕ ਤਾਂ ਵੀਰ ਜੀ ਪਹੁੰਚੀ ਨਹੀਂ ਹੋ ਗਈ 6:00 ਵਜੇ 10 ਮਿੰਟ ਦਾ ਟਾਈਮ ਸੀਗਾ ਹੁਣ ਤੁਸੀਂ ਖੁਦ ਦੇਖ ਲਓ ਕਿੰਨਾ ਟਾਈਮ ਹੋ ਗਿਆ ਵਾ ਹਲੇ ਤੱਕ ਤਾਂ ਪੁਲਿਸ ਪਹੁੰਚੀ ਨਹੀਂ ਹੁਣ ਤੁਸੀਂ ਆਇਓ ਤੁਹਾਡੇ ਮਾਧਮੇ ਤੇ ਦੇਖੋ ਹੁਣ ਕੀ ਅੱਗੇ ਕੀ ਬਣਦਾ 7:00 ਵਜੇ 8 ਮਿੰਟ ਹੋ ਗਏ 7:00 ਵਜੇ 8 ਮਿੰਟ ਹੋ ਗਿਆ 1 ਘੰਟਾ ਹੋ ਗਿਆ ਹ ਕੀ ਮੰਗ ਰਿਹਾ ਹੈ ਜੀ ਪਰ ਕਿਦਾ ਸੀ ਜਿਆ ਮੇਰੇ ਬੇਟੇ ਦੱਸ ਤੇ ਸੀਦਾ ਸੁਸਮਰਥ ਸੀ ਉਹ ਨੀਟੀ ਕਾ ਖਾਕੇ ਜੀ ਮੇਰੇ ਦਾ ਨਾਨਾ ਸਿੰਘ ਨਾਲ ਜਦੋਂ ਇਕਦਮ ਜੇ ਮੈਂ ਜਦੋਂ ਸਟੇਟ ਕਿ ਜਾਨੀ ਆਪਣੇ ਬੇਟੇ ਕੋਲ ਚੱਲਦੀ ਸੀ ਰਸਤੇ ਜਾਂਦੇ ਨੇ ਮੇਰੇ ਕੋਲ ਵੀ ਮਿਲ ਗਏ ਸੀ ਜੀ ਦੀ ਇੱਕ ਫੋਟੋ ਖਿਰਾ ਲੈਂਦੇ ਆ ਮੈਂ ਤਾਂ ਉਹਨੇ ਪਰਸ ਨੀਚੇ ਰੱਖਿਆ ਮੈਂ ਤਾਂ ਕੋਈ ਬਸ ਰਹਾ ਦਿੱਤਾ ਬਸ ਇੱਕ ਮਿੰਟ ਇੱਥੇ ਦੀ ਫੋਟੋ ਖਿੱਚੀ ਹੈ ਤੇ ਦੇਖ ਹਾਂਜੀ ਕਿੰਨੇ ਵੇ ਦੀ ਗੱਲ ਹੈ 6 6 ਵਜੇ ਦੀ ਗੱਲ ਹੈ બસ 1 ਮਿੰਟ ਚ ਇਸ ਫੋਟੋ ਵਿੱਚ ਹੀ ਆ ਤੇ ਇਸ ਤਰ੍ਹਾਂ ਦੇਖੋ ਪੋਰਸਾਇਨ ਵਿੱਚ ਪੋਰਸ ਪੋਰਸ ਕਰਦੀ ਹੈ ਉਹ ਉਹ ਕੋਈ ਦੇਖੇ ਵੀ ਸਟਾਨ ਲੱਗਾ ਇਹ ਤਾਂ ਖੁੱਚੀ ਕੇ ਜਦੋਂ ਭੱਜਿਆ ਪੁੱਛੇਨ ਪੋਰਸ ਤੇ ਉਹ ਵਾਸਤੇ ਇੱਕ ਪਸਾਇਨ ਹੀ ਮੇ ਰੋਲਾ ਪਾਇਆ ਪੋਰਸ ਨਹੀਂਗਾ ਹੈਗਾ ਪਰਸ ਨਹੀਂ ਹੈਗਾ ਸਾਰੇ ਪਾਸੇ ਦੇਖਿਆ ਬੰਦ ਗੇਟ ਵਗੈਰਾ ਵੀ ਸਾਰੇ ਬੰਦ ਕਰਵਾਏ ਸੀ ਟਾਈਮ ਸਾਰਾ ਕੁਝ ਪਰ ਪੋਰਸ ਨਹੀਂ ਮਿਲਿਆ ਪਰਸ ਦੇ ਵਿੱਚ ਕੀ ਕੋਸੀ ਪੋਰਸ ਦੇ ਵਿੱਚ ਗੈਨੇ ਆ ਪੈਸੇ ਆ ਸਜਣਾ ਮੇਰਾ ਫੋਨ ਹੈ ਮੇਰਾ ਕਲ ਦਾ ਐਪਰੋਕਸੀਮੇਟ ਕਿੰਨਾ ਸਮਾਨ ਲੇੜ ਲੱਖ ਰੁਪਏ ਦਾ ਸਗਣਾ ਦਈਗਾ ਯਾ ਯਾ ਹੋ ਜਾਏ ਫੋਨ ਲੱਗ ਮੇਰੇ ਇੱਕ ਫੋਨ ਆਇਆ ਆਈਫੋਨ ਅਗੇ ਪ੍ਰੋਫੈਸਰ ਜਾਨੀ ਟੋਟਲ ਕਿੰਨੇ ਦਾ ਲੱਗਦਾ ਨੁਕਸਾਨ ਹੋਇਆ ਤੁਹਾਡਾ ਹੋ ਗੋ ਟੋਟੇ ਹੀ ਲੱਗਦਾ ਤੇ ਹੋ ਗਈ ਵੱਧ ਜਾਈਦਾ ਤੁਹਾਡੇ ਕਿਹਾ ਸੀ ਗੜ ਕੇ ਗੜੇ ਨਾ ਪਾਣ ਹਾਂਜੀ ਇਹਦੇ ਗੜੇ ਆ ਜਾਂਦੇ ਪਾਈ ਹੜੇ ਪਾਈ ਇਸ ਬਾਰੇ ਜੋ ਫੋਟੋ ਲਾ ਦੇਣਾ ਪਹਿਲਾ ਸਵਾਲ ਇਹ ਨਾਲ ਗੱਲਬਾਤ ਕੀਤੀ ਹਾਂਜੀ ਉਹ ਵੀ ਕਰ ਦੇ ਪੇ ਦੇ ਦੇ ਪੇ ਕੈਮਰੇ ਵੀ ਕਰ ਦੇ ਇੱਕ ਐਸੀ ਟੀਵੀ ਖੋਲ ਲੈਣ ਹਾਂਜੀ ਇਹ ਦੇਖਦੇ। ਲੱਗਿਆ ਪਤਾ ਜੀ। ਅਜੇ ਤਾਂ ਕੁਛ ਨਹੀਂ ਪਤਾ ਲੱਗਾ। ਪਰ ਫੋਟੋ ਵਿੱਚ ਦੇਖਿਆ ਸੀ ਉਹ ਕੋਈ ਬੇਟਰ ਆ। ਬੇਟਰ ਦੀ ਬਾਹ ਇਸ ਤਰ੍ਹਾਂ ਆ ਗਈ ਰੈਕ ਆਈ ਆ। ਉਹਦੀ ਬਾਹ ਆ ਗਈ ਤਾਂ ਪਰ ਚੁੱਕ ਦੇ ਦੀ। ਬਾਹ ਆਈ ਆ ਵਿੱਚ। ਰੈਕ ਆਈ ਆ। ਪੁਲਿਸ ਨੂੰ ਸੂਚਨਾ ਦਿੱਤੀ। ਹਾਂਜੀ ਹਾਂਜੀ। ਪਰ ਦੱਸਦੇ ਰਿਸ਼ਤਿਆਂ ਨੇ ਕਿਹਾ ਕਿ 20 ਲੱਖ ਦਾ ਮਕਾਨ ਦੱਸਿਆ ਜਾਂਦਾ। ਕੋਈ ਨਹੀਂ ਸਮਝਾਣਾ ਸਾਨੂੰ ਕੋਈ ਪਤਾ ਨਹੀਂ ਕਿਸਨੇ ਕੀ ਹਿਸਾਬ ਦਿੱਤਾ ਕੀ ਨਹੀਂ। ਕੋਈ ਕਸ਼ਮੀਰੀ ਜਿੱਤਾ ਸੀ ਜਿੰਦਾ 5-10 ਹਜ਼ਾਰ ਕਿਸੇ ਨੇ ਮੈਨੂੰ ਕੈਸ਼ ਵੀ ਦਿੱਤਾ। ਵਿੱਚ ਸੀਦਾ ਸਾਰਾ ਸਾਰੇ ਬਾਕੀ ਪਾਕਿਆ ਚ ਸਦਨ ਸੀ ਸਰ ਸਾਰਾ ਉਹਦੇ ਵਿੱਚ ਤੁਸੀਂ ਵਰਸ ਸੀ ਜੀ ਹਾਂ ਜੀ ਕੋਈ ਨਾ ਤੁਹਾਡੇ ਤੋਂ ਕੋਈ ਮੈਜੀ ਕੁਛ ਨਹੀਂ ਕਰ ਸਕਦੀ ਮਾਫ ਕਰਨਾ ਪਤਾ ਨਹੀਂ ਕਿ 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 ਲਾਇਆ ਕੀ ਨਹੀਂ ਲਾਇਆ ਜੀ ਹਾਂ ਜੀ ਕੀ ਨਾਮ ਹੈ ਤੁਹਾਡਾ ਜੀ ਮੇਰਾ ਦਲਵੀਰ ਸਿੰਘ ਨਾਮ ਹੈ ਜੀ ਕੀ ਮਾਮਲਾ ਹੈ ਦੇਖ ਲੈ ਮਾਮਲਾ ਇਹ ਹੈ ਜੀ ਮੇਰੀ ਬੇਟੀ ਦੀ ਇੱਥੇ ਮੈਰਿਜ ਸੀਗੀ ਰਾਇਲ ਕਾਸਲ ਦੇ ਵਿੱਚ ਭਲਾਲ ਹਮ ਤੇ ਮੈਰਿਜ ਚੱਲ ਰਹੀ ਸੀ ਸ਼ਗਨ ਪੈ ਗਿਆ ਸਭ ਕੁਝ ਹੋ ਗਿਆ ਸੀ ਹਮ ਬਟ ਜਦੋਂ ਮਤਲਬ ਜਿਸ ਤਰ੍ਹਾਂ ਫੋਟੋਗ੍ਰਾਫ ਕਰ ਰਹੇ ਨੇ ਉਹਦਾਂ ਨੇ ਜਿਹੜਾ ਬਿਰਾਜ ਜਵਾਈ ਹੈ ਹੂੰ ਉਹਦੀ ਮਦਰ ਨੂੰ ਕਿਹਾ ਅਸੀਂ ਤੁਹਾਡੇ ਸਨੈਪਸ ਲੈਣੇ ਆ ਠੀਕ ਹੈ ਉਹਨਾਂ ਨੇ ਇਦਾਂ ਪਰਸ ਰੱਖ ਕੇ ਸਨੈਪਸ ਦੇ ਜੋਗ ਦਿੱਤੇ ਆ ਕੁਇਕ ਸੈਕਿੰਡ ਦੇ ਵਿੱਚ ਕੋਈ ਉਹਦਾ ਉਹਨਾਂ ਦਾ ਪਰਸ ਚੱਕ ਕੇ ਲੈ ਠੀਕ ਹੈ ਪਰਸ ਚ ਕੀ ਕੀ ਸੀਗਾ ਜੀ ਉਹ ਉਹਨਾਂ ਨੂੰ ਪਤਾ ਮੈਨੂੰ ਨਹੀਂ ਪਤਾ ਜੀ ਕੀ ਸੀਗਾ ਹੂੰ ਉਹਨਾਂ ਦੇ ਮੁਤਾਬਿਕ ਜੋ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਉਹਨਾਂ ਨੂੰ ਪੁੱਛਿਆ ਠੀਕ ਹੈ ਜੀ ਤੇ ਇਹਦੇ ਬਾਰੇ ਜਦੋਂ ਪੈਰਸ ਨਾਲ ਗੱਲਬਾਤ ਕੀਤੀ ਹੈ ਉਹਨਾਂ ਦਾ ਕੀ ਕਹਿਣਾ ਉਹਨਾਂ ਦਾ ਕਹਿਣਾ ਜੀ ਦੇਖੋ ਉਹ ਹੁਣ ਲਿਪੋਪੋਟੀ ਕਰ ਰਹੇ ਆ ਹੂੰ ਮੈਨੂੰ ਇਹ ਲੱਗਦਾ ਉਹ ਲਿਪੋਪੋਟੀ ਕਰ ਰਹੇ ਆ ਤੇ ਜਿਵੇਂ ਕਿ ਦੱਸਿਆ ਗਿਆ ਪੀ ਨੁਕਸਾਨ 20 ਲੱਖ ਤੋਂ ਪਰੇ ਸਿਆ ਗਿਆ ਨੁਕਸਾਨ ਵੱਡਾ ਉਹ ਪਰ ਫਿਰ ਵੀ ਕੋਈ ਤੁਹਾਨੂੰ ਸੈਟੀਸਫੈਕਸ਼ਨ ਨਹੀਂ ਕਰਵਾਈ ਜਾ ਰਹੀ ਇਸ ਤੋਂ ਕੀ ਨੀ ਕਰਵਾਈ ਪੁੱਛ ਨਹੀਂ ਆ ਹੁਣ ਹੁਣ ਤੱਕ 2 ਘੰਟੇ ਹੋ ਗਏ ਜੀ ਕੋਈ ਪੁਲਿਸ ਕੰਪਲੇਨ ਨਾ ਨਹੀਂ ਕਰਾਈ ਨਾ ਇੱਥੇ ਕੋਈ ਪੁਲਿਸ ਵਾਲੇ ਇੱਥੇ ਪਹੁੰਚੇ ਆ ਤੁਸੀਂ ਸੀਸੀਟੀਵੀ ਫੁਟੇਜ ਚੈੱਕ ਕੀਤਾ ਜੀ ਉਹ ਕਰਾ ਰਹੇ ਨਹੀਂ ਉਹਦੇ ਵਿੱਚ ਕੁਝ ਨਹੀਂ ਆ ਰਿਹਾ ਅੰਦਰ ਡੈਕੋਰੇਸ਼ਨ ਜਿੱਥੇ ਹੋਈ ਆ ਉੱਥੇ ਕੈਮਰੇ ਹੈ ਨਹੀਂਗੇ ਜਿੱਥੇ ਦੀ ਕਟਣਾ ਵਾਪਰੀ ਹੈ ਉੱਥੇ ਕੈਮਰੇ ਹੈ ਨਹੀਂ ਲੱਗ ਅੱਛਾ ਇਹ ਤਾਂ ਫਿਰ ਇਹਨਾਂ ਦੇ ਪਹਿਲੇ ਸਵਾਲਿਆਂ ਦੀ ਜ਼ਿੰਮੇਵਾਰੀ ਬਣਦੀ ਆ ਜ਼ਿੰਮੇਵਾਰੀ ਬਣਦੀ ਆ ਬਿਲਕੁਲ ਕਿ ਲੱਖਾਂ ਦਾ ਸਮਾਨ ਹੁੰਦਾ ਹਾਂ ਕੈਮਰਾ ਨਹੀਂ ਹੈਗਾ ਅੰਦਰ ਪੂਰੇ ਸਟਾਫ ਦੀ ਚੈਕਿੰਗ ਕਰ ਲਈ ਗਈ ਆ ਜੀ ਹਾਂਜੀ 1 ਸਾਲ ਪਹਿਲਾਂ ਮੈਂ ਇੱਥੇ ਆਪਣੀ ਵੱਡੀ ਬੇਟੀ ਦੀ ਵੀ ਮੈਰਿਜ ਕਰੀ ਸੀ ਉਦੋਂ ਇੱਥੇ ਕੋਈ ਐਸੀ ਘਟਨਾ ਨਹੀਂ ਹੋਈ ਬਹੁਤ ਬਿਲਕੁਲ ਠੀਕ ਠਾਕ ਹੋਇਆ ਸੀ ਐਵੇਂ ਤੁਹਾਨੂੰ ਕਹਾਂ ਵੀ ਨੀਰਾਪੁਰਾ ਸਾਰਾ ਕੁਝ ਇੱਕ ਬੰਦੇ ਤੇ ਡੋਲ ਦिए ਇਹ ਵੀ ਠੀਕ ਨਹੀਂ ਦਾ 1 ਸਾਲ ਪਹਿਲਾਂ ਮੈਂ ਵੱਡੀ ਇੱਥੇ ਬੇਟੀ ਦੀ ਮੈਰਿਜ ਕਰੀ ਸੀ ਉਦੋਂ ਬਿਲਕੁਲ ਠੀਕ ਠਾਕ ਪੁਲਿਸ ਨੂੰ ਜਦ ਪੁਲਿਸ ਨੂੰ ਇਸ ਬਾਰੇ ਸ ਪੁਲਿਸ ਨੂੰ ਮੁੰਡੇ ਵਾਲਾਂ ਨੂੰ ਦਿੱਤੀ ਸੋਚਾਈ ਪਰ ਪੁਲਿਸ ਵਾਲੇ ਤੱਕ ਪਹੁੰਚੀ ਨਹੀਂ ਹੈ ਕਿੰਨੀ ਦੇਰ ਹੈ ਇਹ ਵੀ ਅਸੀਂ ਪੁੱਛੋ ਤੀ ਹੈ ਹੁਣ ਕੀ ਮੰਗ ਕਰਦੇ ਹੋ ਤੁਸੀਂ ਅਸੀਂ ਡਿਮਾਂਡ ਕਰਦੇ ਹਾਂ ਮੁੰਡੇ ਵਾਲਾਂ ਨੂੰ ਸੈਟੀਸਫਾਈ ਕਰੋ ਉਹਨਾਂ ਦੀ ਜਿਹੜਾ ਨੁਕਸਾਨ ਆ ਉਹ ਭਰੋ ਕੀ ਨਾਮ ਤੁਹਾਡਾ ਜੀ ਮੇਰਾ ਵੀ ਜੀ ਨਵਨਾਮ ਹੈ ਤੁਸੀਂ ਰਿਪੋਰਟ ਕੱਢ ਲਿਆ ਤੇ ਕੀ ਹੋ ਮੈਂ ਉਹਰੇ ਦੇਖ ਰਹੇ ਹਾਂ ਜੀ ኦਪਰੇਟਿੰਗ ਦੇਖ ਰਹੇ ਹਾਂ ਰਿਓਪਰੇਟਿੰਗ ਸਿਸਟਮ ਦੇਖ ਰਹੇ ਹਾਂ ਜੀ ਜੋ ਵੀ ਜਾਨ ਲਗਾਇਆ ਗਿਆ ਕਿ ਚੋਟ ਨਹੀਂ ਲੱਗ ਹੋਇਆ ਜਿਹਦੇ ਵਹੀਕਲ ਦਾ ਨੁਕਸਾਨ ਦੱਸਿਆ ਜਾ ਰਿਹਾ ਹੈ ਵੀ ਜੀ ਜੋ ਵੀ ਹੋਇਆ ਮੈਨੂੰ ਪਤਾ ਨਹੀਂ ਆ ਮੈਂ ਐਕਚੁਅਲੀ ਚਲਾ ਜਾ ਚੁੱਕਿਆ ਸੀਗਾ ਤੇ ਮੈਂ ਵਾਪਸ ਆਇਆ ਇਹਨਾਂ ਨੇ ਜੋ ਕਿਹਾ ਮੈਂ ਸਾਰਾ ਕੋਈ ਵੀਡੀਓਗ੍ਰਾਫੀ ਇਹਨਾਂ ਨੂੰ ਕੱਢ ਕੇ ਦੇ ਰਿਹਾ ਜੋ ਜੋ ਇਹ ਕਹਿ ਰਹੇ ਆ ਇਹ ਕਹਿ ਰਹੇ ਆ ਕਿ ਤੁਹਾਡੇ ਵੇਟਰ ਸੀ ਮੈਂ ਸਾਰੇ ਵੇਟਰਸ ਨੂੰ ਉਰੇ ਪ੍ਰੈਜ਼ੈਂਟ ਕਰਤਾ ਹੋਇਆ ਜਿੰਨੇ ਵੀ ਉਰੇ ਵੇਟਰ ਦਾ ਸਟਾਫ ਲੱਗਿਆ ਹੋਇਆ ਸੀਗਾ ਉਹ ਦੇਖਦੇ ਆ ਉਹਦੇ ਵਿੱਚੋਂ ਕੌਣ ਆ ਸਾਰੇ ਇਹਨਾਂ ਨੂੰ ਦਿਖਾਤੀ ਹੈ ਇਹਨਾਂ ਨੂੰ ਵੀਡੀਓਗ੍ਰਾਫੀ ਵੀ ਦੇਤੀ ਹੈ ਸਾਰੇ ਜਿਹੜੇ ਵੇਟਰਸ ਆਉਂਦੇ ਆ ਨਾ ਜੀ ਇਸੇ ਉਹਨਾਂ ਦੀ ਵੀਡੀਓਜ਼ ਬਣਾਉਨੇ ਆ ਪਹਿਲਾਂ ਸੋ ਇਹਦੀ ਮਾਰਨਿੰਗ ਦੀ ਵੀਡੀਓ ਹੈਗੀ ਉਹਨਾਂ ਵਿੱਚ ਇਹਨਾਂ ਨੂੰ ਚੈੱਕ ਕਰਾ ਦਿੰਨੇ ਆ ਜਿਹੜਾ ਹੋਏਗਾ ਆਪਾਂ ਉਹਦੇ ਹੁਣੇ ਦੇਖ ਲੈਣੇ ਸਾਰੇ ਵੀਡੀਓ ਸਾਰੇ ਜਿੰਨੇ ਵੀ ਵੇਟਰ ਸਟਾਫ ਜੋ ਵੀ ਹੈ ਸਾਰਾ ਪ੍ਰੈਜ਼ੈਂਟ ਹੈ ਇਨਕਲੂਡਿੰਗ ਸਾਡੇ ਸਕਿਉਰਿਟੀ ਗਾਰਡ ਵੀ